ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ ਗੁਰਦਾਸਪੁਰ ਦੇ ਇੱਕ ਹੋਰ ਨਾਮੀ ਹਸਪਤਾਲ ਵਿੱਚ ਪਿਆ ਪੰਗਾ ਮਰੀਜ਼ ਦੇ ਰਿਸ਼ਤੇਦਾਰਾਂ ਨੇ ਗਲਤ ਦਵਾਈਆਂ ਦੇ ਕੇ ਖਤਰਨਾਕ ਸਥਿਤੀ ਵਿੱਚ ਪਹੁੰਚਾਉਣ ਦਾ ਲਾਇਆ ਦੋਸ਼ ਹਸਪਤਾਲਾਂ ਦੇ ਵਪਾਰਕ ਅਦਾਰਿਆਂ ਵਿੱਚ ਬਦਲਨ ਅਤੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖੇਡਵਾੜ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ ਬੀਤੀ ਦਿਨ ਰਾਜਪੁਰ ਤੋਂ ਗੁਰਦਾਸਪੁਰ ਵਿੱਚ ਸਥਿਤ ਇੱਕ ਨਾਮੀ ਹਸਪਤਾਲ ਵਿੱਚ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹੰਗਾਮਾ ਕੀਤਾ ਤੇ ਗਲਤ ਦਵਾਈਆਂ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦਾ ਦੋਸ਼ ਲਗਾਇਆ ਹੈ ਉੱਥੇ ਹੀ ਸੰਬੰਧਿਤ ਡਾਕਟਰ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ ਜਾਣਕਾਰੀ ਦਿੰਦਿਆਂ ਮਰੀਜ਼ ਦੇ ਰਿਸ਼ਤੇਦਾਰ ਵਿਜੇਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਭਤੀਜਾ ਅਮਨ ਜੋ ਕਿ ਕੁਝ ਦਿਨ ਪਹਿਲਾਂ ਸ਼ਹਿਰ ਦੇ ਅਬਰੋਲ ਹਸਪਤਾਲ ਵਿੱਚ ਸਿਰਦਰਦ ਅਤੇ ਬੁਖਾਰ ਦੀ ਸ਼ਿਕਾਇਤ ਨੂੰ ਲੈ ਕੇ ਆਇਆ ਸੀ ਜਿਸ ਨੂੰ ਰੀਡ ਦੀ ਹੱਡੀ ਦਾ ਇੱਕ ਟੈਸਟ ਕਰਨ ਤੋਂ ਬਾਅਦ ਇਨਫੈਕਸ਼ਨ ਦੱਸੀ ਗਈ ਅਤੇ 8 ਦਿਨ ਦੇ ਇਲਾਜ ਤੋਂ ਬਾਅਦ 15 ਦਿਨ ਦੀਆਂ ਦਵਾਈਆਂ ਨਾਲ ਛੁੱਟੀ ਦੇ ਦਿੱਤੀ ਗਈ ਪਰ ਕਥਤ ਤੌਰ ਤੇ ਹਸਪਤਾਲ ਦੇ ਸਟਾਫ ਵੱਲੋਂ ਇੰਜੈਕਸ਼ਨ ਦੀ ਜਗ੍ਹਾ ਉਸ ਨੂੰ ਗਲਤ ਦਵਾਈ ਦੇ ਦਿੱਤੀ ਗਈ ਜਿਸ ਕਾਰਨ ਮਰੀਜ਼ ਦੀ ਜਾਨ ਤੇ ਬਣਾਈ ਹੈ ਤੇ ਉਸ ਦੀਆਂ ਕਿਡਨੀਆਂ ਤੇ ਮਾੜਾ ਪ੍ਰਭਾਵ ਪਿਆ ਹੈ ਦੂਜੇ ਪਾਸੇ ਹਸਪਤਾਲ ਦੇ ਡਾਕਟਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਸਹੀ ਤਰੀਕੇ ਨਾਲ ਇਲਾਜ ਨਾ ਲੈਣ ਕਾਰਨ ਇਹੋ ਜਿਹੇ ਹਾਲਾਤ ਬਣ ਸਕਦੇ ਹਨ ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਪਹਿਲੀ ਗੱਲ ਤੇ ਸਾਰੇ ਮੈਂ মিডিਏ ਦਾ ਨਾਂ ਵਿਜੇਪਾਲ ਸਿੰਘ ਮੇਰਾ ਪਿੰਡ ਲੰਗਾਵਾ ਜੀ ਰਿਹੈਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ ਤੇ ਗਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਲ ਲਿਆਂਦਾ ਐਡਮਿਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀ ਸਕੈਨ ਨਹੀਂ ਕੋਈ ਜਿਹੜੇ ਨੁਕਸੇ ਨਹੀਂ ਹੁੰਦੇ ਐਮ ਆਰ ਵੀ ਨਹੀਂ ਹੁੰਦੇ ਇਹਦਾ ਟੈਸਟ ਹੋਣਾ ਹੈ ਕ੍ਰੀਡ ਦੀ ਹੱਡੀ ਦਾ ਉਹਦੇ ਚ ਆ ਜਾਏਗੀ ਇਨਫੈਕਸ਼ਨਰੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹ ਇਨਫੈਕਸ਼ਨ ਜਿਹੜੀ ਆਈ ਜਾਂਦੇ ਜੀ 50% ਆ ਗਈ ਹੈ ਅਹੀਂ ਕਹੇ ਇਲਾਜ ਸ਼ੁਰੂ ਕਰ ਦੋ 8 ਦਿਨਾਂ ਨਾ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਇਸ ਵਿੱਚ ਕੀ ਇੰਜੈਕਸ਼ਨ ਦਿੱਤੀ ਇਹਨਾਂ ਨੇ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ ਟੈਬਲੇਟ ਦੇਣ ਦੇ ਨਾਲ ਜਿਹੜੇ ਸ਼ੈਲ ਜਿਹੜੇ ਦਿਮਾਗ ਦੇ ਹੀ ਉਹ ਦੁਬਾਰਾ ਫਿਰ ਪੁੰਗਰ ਗਿਆ ਇਨਫੈਕਸ਼ਨ ਹੋ ਗਈ ਇਹਨਾਂ ਨੇ ਦੋ ਚਾਰ ਜ਼ਿਆਦਾ ਦਵਾਈ ਤੇਜ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ ਸ਼ੂਗਰ ਨਹੀਂ ਸਾਨੂੰ ਅੱਜ ਇੱਥੋਂ ਇਹਨਾਂ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨਾਂ ਦੀ ਉਹ ਅੱਜ ਆਉਣੀ ਹੈ 3 ਵਜੇ ਤੇ ਖਪਣ ਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸ ਹੋ ਆਹੀਂ ਪੀਜੀਆ ਹੀ ਜਣਾਵਾ ਹੈ ਡਿਸਚਾਰਜ ਨਾਲ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾਲ ਕੋ ਡਾਕਟਰ ਲੱਗ ਰਿਹਾ ਸੀ ਕਿ ਕਹਿੰਨੇ ਵੀ ਤੁਹਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਪੀ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਸੀਂ ਜਾ ਕੇ ਉਹਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਪੀ ਇਹਨਾਂ ਕੋ 22000 ਲੈ ਲਓ ਹੋਰ ਜੇ ਇਹ ਕਹੇ ਸਾਡੇ ਸਾਹਮਣੇ ਆ ਕੇ ਸਾਡੀ ਤਸੱਲੀ ਕਰਾਓ ਪੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਤੀਆਂ ਕਿੱਡਣੀ ਡੈਮੇਜ ਕਰਤੀ ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ ਠੀਕ ਹੋਣ ਦੀ ਬਜਾਏ ਸਾਡੇ ਤੁਸੀਂ ਨੁਕਸਾਨ ਕਰਤਾ 100% 93 ਸਾਲ ਦੀ ਉਹਦੀ ਉਮਰਾ ਜੀ 1 ਸਾਲ ਉਹਦੇ ਵਿਆਹ ਨੂੰ ਹੋਇਆ ਬੇੜਾ ਕਰਕ ਕਰਕੇ ਇਹਨਾਂ ਨੇ ਰੱਖਤਾ ਸਾਡੇ ਸਾਹਮਣੇ ਕੋਈ ਨਹੀਂ ਆਉਂਦੇ ਫਿਰ ਮੈਡਮ ਵੈਸੇ ਹੀ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 20000 ਦੇ ਦੋ ਅਸੀਂ ਕਿਹਾ 20000 ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6:00 ਵੱਜ ਗਏ 3:00 ਦਾ ਡਿਸਚਾਰਜ ਹੋਇਆ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5:00 ਵੱਜ ਕੇ 37 ਮਿੰਟ ਦੀ ਆਈ ਹੈ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਾਡੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਰਿਪੋਰਟ ਜੀ ਉਹ ਇਹ ਦੇ ਲਾਗੀ ਸਾਡੇ ਮੱਥੇ ਕੋਈ ਨਹੀਂ ਲੱਗਣ ਦੇ ਆ ਜੇ ਅਸੀਂ ਕਹਿੰਨੇ ਆ ਵੀ ਸੱਧੋ ਸਾਡੇ ਲੱਗੇ ਕੋਈ ਨਹੀਂ ਆ ਰਿਆ ਇਹ ਸਰੇ ਆਮ ਲੁੱਟਮਾਰ ਹੋ ਰਹੀ ਹੈ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ ਸਾਡਾ ਨੌਜਵਾਨ ਮੁੰਡਾ ਵਾ ਸਾਡਾ ਜਿਹੜਾ ਬੇੜਾ ਘਰ ਕਰਤਾ ਉਹਦੀਆਂ ਕਿਡਨੀयां ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸਰੀ ਕੋਈ ਗੋਲੀ ਨਹੀਂ ਲਾ ਰਿਆ ਕਿਸੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਨਾਲ ਗ ਮੈਨੂੰ ਕਹਿਣ ਜੀ ਗੱਲ ਇਦਾਂ ਵਾ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਿਹਾ ਜੀ ਵਧਾਇਆ ਕਿੰਨਾ ਨੇ ਆਏ ਤੇ ਇੱਥੇ ਠੀਕ ਹੋਣਾ ਵਧਾਇਆ ਤੇ ਤੁਹਾਂ ਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਿਹਾ 20 ਲੱਗ ਜਾਣ ਪ੍ਰੋਬਲਮ ਹੋ ਠੀਕ ਹੋ ਜੇਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰਟੀ ਨਹੀਂ ਕੁਝ ਵੀ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਲਾ ਕੇ ਚੱਲੇ ਆ ਇਹਨਾਂ ਨੇ ਸਾਡਾ ਬੇੜਾ ਕਰ ਕਰਤਾ ਜੀ ਅਹੀਂ ਮੀਡੀਆ ਕਰੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ। ਛੁੱਟੀ ਲੈਣ ਚ ਕਿੰਨੀ ਕਿ ਦਿੱਕਤ ਆਈ ਹੈ? ਛੁੱਟੀ ਲੈਣ ਤੇ ਸਾਨੂੰ ਇਹ 3 ਵਜੇ ਦਾ ਖਰਾਬ ਕਰਨ ਦੇ ਆ ਜੀ। ਆ ਵੇਖ ਲਓ ਹੁਣ ਟਾਈਮ ਹੋ ਗਿਆ। ਆ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਆਏ ਕੋ ਪਠਾਨਕੋਟੋਂ ਕੋ ਜਲੰਧਰੋਂ ਕੋ ਜੰਮੂ ਤੋਂ ਆਇਆ। ਸਾਰੇ ਬੰਦੇ ਖੱਜਣ ਦੇ ਰੇ ਰਾਤ ਜਾਣਾ ਸਿਰਫ ਇੱਕ ਰਿਪੋਰਟ ਨਹੀਂ ਦੇਣ ਦੇ। ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ। ਮੁੰਡਾ ਸਾਡਾ ਇਹਨਾਂ ਦੇ ਬੇੜਾ ਘਰ ਕਰਤਾ ਸਾਡੇ ਬੱਚੇ ਦਾ। ਦੇਖ ਕਰਕੇ ਅਸੀਂ ਮੀਡੀਆ ਕਰੀ ਬੇਨਤੀ ਕਰਨਿਆ ਵੀ ਲੋਕਾਂ 'ਚ ਤੁਹਾਡੇ ਰਹੀਂ ਜਾਗਰਤਾ ਪੈਦਾ ਹੋਏ। ਪੀਏ ਬੁੱਚੜਖਾਨੇ ਖੁੱਲੇ ਕੋਈ ਹਸਪੀਟਲ ਨਹੀਂ ਜੇ ਕੋਈ ਕਹਿਦਾ ਇਲਾਜ ਨਹੀਂ ਹੋ ਰਿਹਾ ਜੀ ਵੀ ਜਿਹੜੇ ਲੁੱਟਣ ਦੇ ਇਹ ਪੈਸਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਖੜਨਾ ਇਹਨਾਂ ਨੇ ਵੀ ਇਹੋ ਹਾਲ ਹੋਣਾ ਅਸੀਂ ਕੰਪਲੇਂਟ ਕਰਾਂਗੇ ਜੀ ਜਦ ਸਾਡਾ ਹੋ ਰਿਹਾ ਨਾ ਕਿਸੱਡਿਆ ਜੀ ਪੇਸ਼ੈਂਟ ਜੋ ਵੀ આરોਪ ਲਗਾ ਰਿਹਾ ਹੈਗਾ ਵਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜਰਟਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਨਾਂ ਨੇ ਕੁੱਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਣਾ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਉਹ ਸਮਝੇ ਨਹੀਂ ਡਿਸਚਾਰਜ ਹੀ ਰੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਖੋਸਾ ਦਾ ਰੌਲਾ ਸੀਗਾ ਕੁਝ ਇਹਨਾਂ ਦਾ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸਿਗੀਆਂ ਉਹ ਅਲੱਗ ਤੋਂ ਲਿਖੀਆਂ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਉਦੋਂ ਇੰਜੈਕਟੇਬਲਸ ਚਲਦੇ ਹੈਗੇ ਜਿਹੜੇ ਟੈਬਲੇਟਸ ਹੁੰਦੀਆਂ ਨੇ ਜਿਹਨਾਂ ਦਾ ਰੋਗ ਆ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੀ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਨਾਂ ਦੀ ਕਿਡਨੀਰ ਹੋਰ ਡੈਮੇਜ ਬਣੀ ਹੈ ਪੇਸ਼ੈਂਟ ਠੀਕ ਸੀ ਜਦੋਂ ਸਾਡੇ ਕੋਲੋਂ ਗਿਆ ਕਿਡਨੀਆਂ ਦਾ